ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਇਹ ਟਾਈਮ ਹੈ ਜੀ ਦੁਪਹਿਰ ਦੇ 12:30 ਦਾ। ਬੱਚੇ ਆ ਚੁੱਕੇ ਨੇ, ਮੰਨਤ ਬਾਣੀ ਦੇ ਚੱਲ ਰਹੇ ਨੇ ਪੇਪਰ ਤੇ ਉਹ ਜਲਦੀ ਆ ਜਾਂਦੇ ਨੇ ਸਕੂਲ ਤੋਂ। ਤੇ ਜੋਬਨ ਨੂੰ ਇਸ ਟਾਈਮ ਹੋ ਰਿਹਾ ਸੀ ਫੀਵਰ ਤੇ ਡੈਡੀ ਲੈਣ ਗਏ ਨੇ। ਇਹ ਮੌਸਮ ਚੇਂਜ ਹੋ ਰਹੀ ਹੈ, ਜਿਸ ਕਰਕੇ ਸਾਰਾ ਹੀ ਸਾਡਾ ਪਰਿਵਾਰ ਇਨਫੈਕਸ਼ਨ ਇੱਕ ਦੂਜੇ ਤੋਂ ਹੋ ਰਹੀ ਹੈ। ਬੁਖਾਰ ਹੈ, ਜ਼ੁਕਾਮ, ਖਾਂਸੀ, ਇਹ ਤਿੰਨੇ ਪ੍ਰੋਬਲਮਾਂ ਨੇ ਬੜਾ ਤੰਗ ਕਰ ਰੱਖਿਆ ਹੈ। ਮੈਂ ਵੀ 3-4 ਦਿਨ ਉਲਝੀ ਰਹੀ, ਅੱਜ ਜਾ ਕੇ ਥੋੜ੍ਹੀ ਸੈਟਿੰਗ ਹੋਈ ਹੈ ਸਰੀਰ ਦੀ। ਤੇ ਹੁਣ ਮੈਂ ਸਾਰਾ ਕੰਮ ਹੁਣ ਨਿਬੇੜ ਦਿੱਤਾ ਸੀ ਤੇ ਹੁਣ ਮੈਂ ਆਪਣੀ ਰਸੋਈ ਦੇ ਵਿੱਚ ਆਈ ਹਾਂ। ਰਸੋਈ ਦੇ ਵਿੱਚ ਹੁਣ ਆਪਾਂ ਰੋਟੀ ਬਣਾਉਣ ਲੱਗੇ ਹਾਂ ਦੁਪਹਿਰ ਦੀ। ਦੁਪਹਿਰ ਦੇ ਲੰਚ 'ਚ ਬਣਾ ਰਹੇ ਹਾਂ ਆਪਾਂ ਮੂੰਗੀ ਮਸਰੀ ਦੀ ਦਾਲ ਤੇ ਨਾਲੇ ਬਣਾਵਾਂਗੇ ਅੱਜ ਘੀਆ ਦੀ ਖੀਰ। ਇਹ ਘੀਆ ਆਈ ਹੋਈ ਹੈ ਤੇ ਇਹਦੀ ਦੁੱਧ 'ਚ ਪਾ ਕੇ ਆਪਾਂ ਇਹਨੂੰ ਖੀਰ ਬਹੁਤ ਟੇਸਟੀ ਬਣਦੀ ਹੈ ਤੇ ਇਹਦਾ ਭੋਗ ਲਗਾਉਣਾ ਹੈ ਆਪਾਂ ਨੇ ਕਾਨਾ ਜੀ ਨੂੰ। ਦੁਪਹਿਰ ਦੇ ਟਾਈਮ ਪਹਿਲਾਂ ਤਾਂ ਸਾਡਾ ਜਿਵੇਂ ਸਬਜ਼ੀ ਭਾਜੀ ਪਈ ਹੁੰਦੀ ਸੀ, ਆਪਾਂ ਉਹਦੇ ਨਾਲ ਹੀ ਖਾ ਲੈਂਦੇ ਸੀ। ਹੁਣ ਡੇਲੀ ਮੈਂ ਦੁਪਹਿਰ ਨੂੰ ਫਰੈਸ਼ ਖਾਣਾ, ਤਾਜ਼ੀ ਸਬਜ਼ੀ ਬਣਾਉਂਦੀ ਹਾਂ, ਮਤਲਬ ਸਾਰਾ ਕੁਝ ਤਾਜ਼ਾ ਹੀ ਸਮਾਨ ਬਣਦਾ ਹੈ। ਕਿਉਂਕਿ ਹੁਣ ਪਹਿਲਾਂ ਖਾਣਾ ਬਣਦਾ ਸੀ ਕਿਚਨ ਦੇ ਵਿੱਚ ਤੇ ਹੁਣ ਹਰ ਰੋਜ਼ ਡੇਲੀ ਪ੍ਰਸ਼ਾਦ ਬਣਦਾ ਹੈ। ਤੇ ਫਿਰ ਆਪਾਂ ਲੱਡੂ ਗੋਪਾਲ ਜੀ ਨੂੰ ਭੋਗ ਵੀ ਲਗਾਉਂਦੇ ਹਾਂ। ਕਹਿੰਦੇ ਜੋ ਕੁਝ ਵੀ ਆਪਾਂ ਘਰ 'ਚ ਲੈ ਕੇ ਆਏ ਹਾਂ, ਫਿਰ ਉਸ ਭਾਵ ਤੋਂ ਆਉਂਦਾ ਹੈ ਪਰਮਾਤਮਾ, ਕਿਸੇ ਵੀ ਰੂਪ ਦੇ ਵਿੱਚ ਆਉਂਦਾ ਹੈ ਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ, ਜੇ ਆਪਾਂ ਲੈ ਕੇ ਆਏ ਹਾਂ ਤਾਂ ਪੂਰੇ ਨਿਯਮਾਂ ਅਨੁਸਾਰ ਉਹਨਾਂ ਦੀ ਸੇਵਾ ਕਰਨੀ। ਤੇ ਇਹ ਸੇਵਾ ਮੈਂ ਪੂਰੇ ਇਸ ਆਪਣੇ ਮਨ ਤਨ ਤੋਂ ਕਰ ਰਹੀ ਹਾਂ। ਤੇ ਰੋਜ਼ ਮਿੱਠੇ ਦੇ ਵਿੱਚ ਮੈਂ ਅਲੱਗ-ਅਲੱਗ ਵਰਾਇਟੀਆਂ ਬਣਾਉਂਦੀ ਹਾਂ। ਦੇਖੋ, ਪਰਮਾਤਮਾ ਨੂੰ ਇੱਕ ਭੋਗ ਹਲਕਾ ਜਿਹਾ ਲਾਉਣਾ ਹੁੰਦਾ ਹੈ, ਖਾਣਾ ਨਾ ਖਾਣਾ ਇਹ ਆਪਾਂ ਨੂੰ ਨਹੀਂ ਪਤਾ। ਤੇ ਬਾਅਦ 'ਚ ਬੱਚੇ ਬੜੇ ਮਜ਼ਾ ਲੈ ਕੇ ਖਾਂਦੇ ਆ, ਕਹਿੰਦੇ ਆ ਜਿੱਦਣ ਦਾ ਲੱਡੂ ਗੋਪਾਲ ਸਾਡੇ ਘਰ ਆਇਆ, ਸਾਡੀਆਂ ਮੌਜਾਂ ਹੋ ਗਈਆਂ। ਤਰ੍ਹਾਂ ਤਰ੍ਹਾਂ ਦੀ ਵਰਾਇਟੀਆਂ ਮੰਮੀ ਬਣਾਉਂਦੀ ਹੈ। ਚਲੋ ਜੀ, ਹੁਣ ਆਪਾਂ ਘੀਆ ਦੀ ਖੀਰ ਬਣਾਵਾਂਗੇ ਤੇ ਮੂੰਗੀ ਮਸਰੀ ਦੀ ਦਾਲ ਹੈ। ਪਿਆਜ਼ ਲਸਣ ਤੋਂ ਬਗੈਰ ਬਣਦੀ ਹੈ ਜੀ ਇਹਨਾਂ ਦੀ ਸਬਜ਼ੀ ਭਾਜੀ ਜੋ ਵੀ। ਸ਼ਾਮ ਨੂੰ ਵੀ ਜਿਹੜੀ ਸਬਜ਼ੀ ਬਣਾਉਂਦੀ ਹਾਂ ਮੈਂ, ਉਹ ਵੀ ਬਿਨਾਂ ਲਸਣ ਪਿਆਜ਼ ਤੋਂ ਬਣਾਉਂਦੀ ਹਾਂ ਤੇ ਜਿਹੜੀ ਇਸ ਦੁਪਹਿਰ ਨੂੰ ਉਹ ਵੀ, ਤੇ ਆਪਣੀ ਮੈਂ ਅਲੱਗ ਬਣਾਉਂਦੀ ਹਾਂ। ਮੈਨੂੰ ਕੋਈ ਦਿੱਕਤ ਨਹੀਂ, ਜਿਵੇਂ ਆਪਾਂ ਅਲੱਗ ਅਲੱਗ ਕਰਨ 'ਚ ਅਲਕਸ ਆਉਂਦੀ ਆ, ਹੁਣ ਨਹੀਂ ਮੈਨੂੰ ਅਲਕਸ ਆਉਂਦੀ। ਇੱਕ ਅਲੱਗ ਹੀ ਮਨ ਨੂੰ ਸ਼ਾਂਤੀ ਹੁੰਦੀ ਹੈ ਕਿ ਆਪਾਂ ਇਹ ਕੰਮ ਕਰ ਰਹੇ ਹਾਂ, ਬਹੁਤ ਚੰਗਾ ਹੈ। ਤੇ ਇਹ ਸਾਡੇ ਲੱਡੂ ਗੋਪਾਲ ਜੀ ਨੇ। ਦੇਖੋ ਜੀ, ਆਪਾਂ ਕੋਈ ਕੌਣ ਹੁੰਦੇ ਆ ਕਿਸੇ ਚੀਜ਼ ਨੂੰ ਘਰ ਲੈ ਕੇ ਆਉਣ ਵਾਸਤੇ, ਪਰਮਾਤਮਾ ਹੋਵੇ ਜਾਂ ਕੋਈ ਵਸਤੂ ਹੋਵੇ, ਕੁਝ ਵੀ। ਜਦੋਂ ਈਸ਼ਵਰ ਦੀ ਇੱਛਾ ਹੁੰਦੀ ਹੈ, ਸਾਡੇ ਘਰ ਪਰਮਾਤਮਾ ਦੀ ਇੱਛਾ ਹੁੰਦੀ ਹੈ ਕਿ ਇਸ ਤਰ੍ਹਾਂ ਸਾਡੇ ਘਰ ਫੇਰਾ ਪਾਉਣਾ ਹੈ, ਉਹ ਹਰ ਹੀਲੇ ਆ ਜਾਂਦੇ ਨੇ। ਤੇ ਇਹੀ ਕੁਝ ਹੈ ਜੀ। ਮੈਂ ਕਦੀ ਸੋਚਿਆ ਨਹੀਂ ਸੀ ਮੈਂ ਆਪਣੇ ਘਰ ਲੱਡੂ ਗੋਪਾਲ ਜੀ ਨੂੰ ਰੱਖਾਂਗੀ, ਕਿਉਂਕਿ ਮੈਂ ਹਮੇਸ਼ਾ ਇਹੀ ਕਹਿੰਦੀ ਸੀ ਕਿ ਮੈਂ ਕੰਮ 'ਚ ਇੰਨੀ ਜ਼ਿਆਦਾ ਵਿਅਸਤ ਰਹਿੰਦੀ ਹਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਕਿ ਮੈਂ ਅਲੱਗ-ਅਲੱਗ ਪਕਵਾਨ ਜਾਂ ਸੇਵਾ ਜੋ ਵੀ ਹੈ ਭਾਵ ਮੇਥੋਂ ਨਹੀਂ ਹੋਣੇ।
ਤੇ ਜਦੋਂ ਦੇ ਲੱਡੂ ਗੋਪਾਲ ਸਾਡੇ ਘਰ ਆਏ ਆ, ਪਤਾ ਨਹੀਂ ਕਿੱਥੇ ਦੀ ਇੰਨੀ ਐਨਰਜੀ ਦੇ ਰੱਖੀ ਹੈ ਮੈਨੂੰ, ਜਿਹੜੀ ਮੈਂ ਤਿੰਨ ਤਿੰਨ ਟਾਈਮ ਡਬਲ ਡਬਲ ਪਕਵਾਨ ਬਣਾਉਂਦੀ ਹਾਂ, ਬਿਲਕੁਲ ਨਹੀਂ ਮਹਿਸੂਸ ਹੁੰਦਾ। ਆਪ ਸਾਰੇ ਇਹ ਗੱਲ ਸੋਚ ਰਹੇ ਹੋਣਗੇ ਕਿ ਪਰਸੋਂ ਮੈਨੂੰ 102 ਬੁਖਾਰ ਸੀ ਤੇ ਮੈਂ ਪੂਰੀ ਤਰ੍ਹਾਂ ਤਪ ਰਹੀ ਸੀ। ਸਵੇਰ ਦੇ ਟਾਈਮ 11 ਵਜੇ, 2 ਘੰਟੇ ਹੋਏ ਸੀ ਮੈਨੂੰ ਮੈਡੀਸਿਨ ਲਈ ਨੂੰ, 11 ਵਜੇ ਸਰੀਰ 'ਚ ਇੰਨੀ ਜ਼ਿਆਦਾ ਐਨਰਜੀ ਹੋ ਗਈ ਕਿ ਮੈਂ ਦੁਪਹਿਰ ਦਾ ਰੋਟੀ ਪਾਣੀ ਐਂ ਬਣਾ ਦਿੱਤਾ ਭੱਜ ਭੱਜ ਕੇ, ਮੈਨੂੰ ਖੁਦ ਨਹੀਂ ਪਤਾ ਲੱਗਿਆ। ਤੇ ਫਿਰ ਮੈਂ ਬਾਅਦ 'ਚ ਇਹੀ ਗੱਲ ਕਹੀ ਕਿ ਉਹ ਪਰਮਾਤਮਾ ਹੀ ਹੈ, ਤਾਕਤ ਦਿੰਦਾ ਹੈ। ਥੋੜ੍ਹਾ ਆਪਣੇ ਸਰੀਰ ਨੂੰ ਆਪਾਂ ਖੁਦ ਕਾਮਯਾਬ ਕਰਨਾ ਚਾਹੀਦਾ ਕਿ ਮੈਂ ਇਹ ਕੰਮ ਕਰਨਾ ਹੈ, ਸੋਚਣਾ ਚਾਹੀਦਾ ਤੇ ਪਰਮਾਤਮਾ ਆਪੋ ਸਾਥ ਦਿੰਦਾ ਹੈ। ਤੇ ਚਲੋ ਜੀ, ਫਟਾਫਟ ਬਣਾ ਲੈਂਦੇ ਹਾਂ ਆਪਾਂ ਲੰਚ, ਉਹ ਤੋਂ ਬਾਅਦ ਕਰਾਂਗੇ ਬਾਕੀ ਦੀਆਂ ਗੱਲਾਂ। ਜੀ ਭੋਗ ਦੀ ਥਾਲੀ ਹੋ ਗਈ ਹੈ ਤਿਆਰ ਤੇ ਉਹਦੇ ਵਿੱਚ ਬਣ ਗਈ ਹੈ, ਮਿੱਠੇ ਦੇ ਵਿੱਚ ਬਣੀ ਘੀਆ ਦੀ ਖੀਰ ਤੇ ਮੂੰਗੀ ਮਸਰੀ ਦੀ ਦਾਲ ਤੇ ਪਰਾਂਠੇ। ਤੇ ਇਹ ਬੈਠੇ ਸਾਡੇ ਲੱਡੂ ਗੋਪਾਲ ਜੀ। ਤੇ ਇੱਧਰ ਲਾ ਦਿੱਤਾ ਆਪਾਂ ਨੇ ਪੰਖਾ, ਥੋੜ੍ਹੀ ਠੰਡੀ ਹੋ ਜਾਣੀ ਹੈ। ਤੇ ਉੱਧਰ ਆ ਸਾਡਾ ਦਰਬਾਰ ਹੈ ਮਾਤਾ ਰਾਣੀ ਜੀ। ਸਾਰੇ ਜਣੇ ਆਪਣੇ ਜਿਨ੍ਹਾਂ ਦੇ ਆਪਣੇ ਕੁਲ ਦੇ ਦੇਵੀ ਦੇਵਤੇ ਨੇ, ਆਪਾਂ ਉਹਨਾਂ ਦੀ ਪੂਜਾ ਕਰਦੇ ਨੇ। ਤੇ ਇੱਧਰ ਬੈਠੇ ਨੇ ਸਾਡੇ ਲੱਡੂ ਗੋਪਾਲ ਜੀ। ਚਲੋ ਜੀ, ਭੋਗ ਲਗਾ ਕੇ ਫਿਰ ਮਿਲਾਂਗੇ ਥੋੜ੍ਹੀ ਦੇਰ ਤੱਕ। ਇਹ ਟਾਈਮ ਸ਼ਾਮ ਦਾ ਹੈ ਤੇ ਆਪਾਂ ਇਸ ਟਾਈਮ ਸਬਜ਼ੀ ਕੱਟ ਰਹੇ ਹਾਂ ਤੇ ਅੰਦਰ ਭੁੰਨ ਰਹੇ ਹਾਂ ਕੁੱਕੜੀਆਂ। ਚੱਲ ਦਿਖਾ, ਭੱਜ ਕੇ ਜਾ।
ਅੱਜ ਕੁੱਕੜੀ ਭੁੰਨਦੇ ਪਏ ਨੇ।
ਚੁੱਪ ਹੋ ਜਾ। ਇੱਕ ਹੀ ਖਾਣੀ ਆ ਅੱਜ।
ਲਓ ਜੀ, ਕੁੱਕੜੀਆਂ ਅਸੀਂ ਸਾਰਿਆਂ ਨੇ ਖਾ ਲਈਆਂ ਤੇ ਫਟਾਫਟ ਬਣਾ ਲਈ ਆਪਾਂ ਨੇ ਰੋਟੀ, ਰਾਤ ਦੇ ਡਿਨਰ ਦੀ ਤਿਆਰੀ। ਤੇ lucky ਵੀ ਨਹਾ ਧੋ ਕੇ ਬੈਠ ਚੁੱਕਿਆ ਹੈ। lucky ਦੀ ਬਣਾਈ ਹੈ ਜੀ ਮੰਨਤ ਦੀ ਦਾਦੀ ਨੇ ਮੰਜੀ, ਕਿਉਂਕਿ ਅੱਗੇ ਅੱਗੇ ਸਰਦੀਆਂ ਆ ਜਾਣੀਆਂ ਨੇ, ਫਿਰ ਔਖਾ ਰਹਿੰਦਾ ਸੀ lucky ਨੂੰ, ਤੇ ਇਸ ਕਰਕੇ ਇਹ ਮੰਜੀ ਬਣਾਈ ਹੈ। ਤੇ ਅੱਜ ਇਸ ਮੰਜੀ ਦਾ ਮਹੂਰਤ ਕਰ ਦਿੱਤਾ। ਨਹਾ ਧੋ ਕੇ ਗੇਮ ਬਾਬੂ ਬਣ ਕੇ ਬੈਠ ਚੁੱਕਿਆ ਹੈ ਸਾਡਾ lucky. ਤੇ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਜੀ ਸਾਰਿਆਂ ਨੂੰ ਬਾਏ ਬਾਏ।